ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ NDA ਵਾਲੇ ਪਾਸੇ ਜਾਣਾ, ਉਹਦੇ ਵਾਸਤੇ ਨੋਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ, ਤਾਂ ਇਸ ਕਰਕੇ ਆਪਾਂ ਨੋਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ, ਤਾਂ ਇਹ ਸੀਗਾ। ਹਾਂਜੀ।
ਹੁਣ ਕੀ ਸੁਪਨਾ ਹੈਗਾ, ਅੱਗੇ ਕੀ ਕਰਨਾ ਹੈਗਾ ਔਰ ਕਿਵੇਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹੁਣ ਵਧੀਆ ਮਹਿਸੂਸ ਕਰ ਰਹੇ ਹਾਂ। ਅੱਗੇ ਆਪਣਾ ਸੁਪਨਾ NDA ਦੇ ਵਿੱਚ ਆਰਮੀ ਆਫਿਸਰ ਬਣਨ ਦਾ ਹੈਗਾ, ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ ਅਤੇ ਬਸ ਨਾਲ।
ਇਸ ਪ੍ਰਾਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕਿਹਦਾ ਮੰਨਦੇ ਹੋ ਔਰ ਨਾਲ ਨਾਲ ਸੋਸ਼ਲ ਮੀਡੀਆ, ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਦੇਖ ਰਹੇ ਹੋ?
ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਜੀ ਅਤੇ ਖਾਸ ਕਰਕੇ ਮੇਰੇ ਮੰਮਾ ਪਾਪਾ ਦਾ ਯੋਗਦਾਨ ਹੈਗਾ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜ੍ਹਨ ਲਈ ਵੀ, ਖੇਡਣ ਲਈ ਵੀ। ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡਣ ਲਈ ਮੋਟੀਵੇਟ ਕਰਦੇ ਅਤੇ ਪੜ੍ਹਨ ਦਾ ਸੀ ਪੜ੍ਹਨ ਵਾਸਤੇ। ਅਤੇ ਸੋਸ਼ਲ ਮੀਡੀਆ 'ਚ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ, ਵੀ ਖੇਡਣਾ ਵੀ ਸੀ, ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ, ਤਾਂ ਸੋਸ਼ਲ ਮੀਡੀਆ 'ਤੇ ਟਾਈਮ ਹੀ ਨਹੀਂ ਮਿਲਦਾ ਸੀਗਾ। ਤਾਂ
ਕਿਹੜੀ ਖੇਡ ਖੇਡਦੇ ਹੋ ਔਰ ਉਹਦੇ ਚ ਕਿੱਥੋਂ ਤੱਕ ਹੈ ਪ੍ਰਾਪਤੀ, ਉਹ ਵੀ ਦੱਸ ਦਿਓ।
ਮੈਂ ਬੈਡਮਿੰਟਨ ਗੇਮ ਖੇਡਦਾ ਜੀ, ਉਹਦੇ ਵਿੱਚ ਦੋ ਵਾਰ ਨੈਸ਼ਨਲ ਪਲੇਅਰ ਹਾਂ ਮੈਂ ਉਹਦੇ 'ਚ। ਹਾਂਜੀ।
ਹੁਣ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਉਹ ਵੀ ਜੇ?
ਨਾਲ ਦੇ ਨੌਜਵਾਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਪੜ੍ਹਨ ਦੇ ਨਾਲ ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧੀਏ, ਤਾਂ ਕਿ ਜੋ ਆਪਾਂ ਪੰਜਾਬ ਦਾ ਨਾਂ ਰੋਸ਼ਨ ਕਰੀਏ, ਵੀ ਆਪਾਂ ਪੜ੍ਹਾਈ ਵੀ ਕਰੀਏ, ਨਾਲ ਨਾਲ ਖੇਡੀਏ ਵੀ, ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸਿਹਤਮੰਦ ਦੇਖ ਸਕੀਏ।
ਸੀਐਮ ਸਾਹਿਬ ਨੇ ਵੀ ਟਵੀਟ ਕਰਕੇ ਵਧਾਈ ਦਿੱਤੀ ਹੈ, ਕਿੰਨੀ ਖੁਸ਼ੀ?
ਹਾਂਜੀ, ਬਹੁਤ ਖੁਸ਼ੀ ਮੰਨਦਾ ਜੀ ਮੈਂ ਭਗਵੰਤ ਮਾਨ ਸਿੰਘ CM ਸਾਹਿਬ ਦਾ, ਵੀ ਉਹਨਾਂ ਨੇ ਮੈਨੂੰ thank you ਦਿੱਤਾ। ਹਾਂਜੀ, thank you.
ਕੀ ਆਪਦੇ ਇੱਕ ਲਾਸਟ ਗੱਲ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਦੋ ਗੱਲਾਂ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨਸ਼ਿਆਂ ਤੋਂ ਆਪਾਂ ਮੁਕਤ ਹੋਈਏ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰੀਏ ਅਤੇ ਖੇਡਾਂ ਦੇ ਵਿੱਚ ਆਪਾਂ ਵਧੀਏ ਅਤੇ ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਹੈ, ਪਰ ਨਾਲ ਨਾਲ ਖੇਡ ਵੀ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ, ਅਤੇ ਆਪਾਂ ਨਾਲ ਨਾਲ ਖੇਡੀਏ ਵੀ।
ਫਾਦਰ ਔਰ ਮਦਰ ਬਾਰੇ ਦੱਸ ਦਿਓ ਕੀ ਕੀ ਕਰਦੇ ਨੇ ਔਰ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਕਿਹਦੀ ਮੰਨਦੇ ਹੋ ਇਸ ਪ੍ਰਾਪਤੀ ਦੇ ਲਈ?
ਹਾਂਜੀ, ਫਾਦਰ ਸਾਹਿਬ ਮੇਰੇ ਲੈਕਚਰਰ ਟੀਚਰ ਆ ਜੀ ਕਮਰਸ ਦੇ ਅਤੇ ਮੰਮਾ ਮੇਰੇ ਮੈਥਸ ਦੇ ਟੀਚਰ ਆ, ਅਤੇ ਆਪਾਂ ਨੂੰ ਦੋਵੇਂ ਮੋਟੀਵੇਟ ਕਰਦੇ ਕਿਉਂਕਿ ਦੋਵੇਂ ਟੀਚਰ ਆ ਅਤੇ ਦੋਵੇਂ ਮੋਟੀਵੇਟ ਕਰਦੇ ਸੀਗੇ ਪੜ੍ਹਨ ਲਈ ਵੀ ਅਤੇ ਖੇਡਣ ਲਈ ਵੀ।
ਕਿਵੇਂ ਦੇਖਦੇ ਹੋ ਅੱਜ ਰਿਜ਼ਲਟ ਆਇਆ, ਕੀ ਕਹੋਗੇ?
ਅੱਜ ਪਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੇ ਉਹ ਚੀਜ਼ ਅਸੀਂ ਸੁਪਨਾ, ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ, ਪਰ ਇੰਨੀ ਉਮੀਦ ਨਹੀਂ ਸੀ ਪੰਜਾਬ 'ਚੋਂ ਟੌਪ ਕਰ ਜਾਏਗਾ। ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਾਹਿਬਾਨ ਹੈ, ਗੁਰੂ ਹੈ ਜੋ ਇਹਦੇ, ਠੀਕ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਸੈਲਿਊਟ ਆ ਸਾਡਾ ਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਐਡੀ ਸੋਹਣੀ ਪੋਜੀਸ਼ਨ ਪੰਜਾਬ 'ਚੋਂ ਹਾਸਲ ਕੀਤੀ ਹੈ।
ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ, ਖਾਸ ਕਰਕੇ ਆਪਦੇ ਆਪ ਨੂੰ, ਕਿਉਂਕਿ ਖੇਡ ਦੇ ਵਿੱਚ ਵੀ ਨਾਲ ਨਾਲ ਹੈਗਾ, ਕਿਸ ਤਰ੍ਹਾਂ ਟਾਈਮ ਮੇਨਟੇਨ?
ਹਾਂਜੀ, ਇਹਦੀ ਸਿਸਟਰ ਆ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ MBBS ਕਰ ਰਹੀ ਹੈ ਪਟਿਆਲੇ, ਤਾਂ ਉਹ ਵੱਡੀ ਭੈਣ ਆ, ਉਹ ਵੀ 10th ਦੇ ਵਿੱਚੋਂ ਉਹਨੇ ICSE ਤੋਂ ਟੌਪ ਕੀਤਾ ਸੀ। ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ, ਤਾਂ ਉਹਨੇ ਨੀਟ ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ। ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ, ਤਾਂ ਇਹਦੇ ਮਨ 'ਚ ਵੀ ਸੀਗਾ ਕਿ ਹਾਂ, ਮੈਂ ਆਪਣੀ ਸਿਸਟਰ ਨਾਲੋਂ ਵੀ ਕੁਝ ਦੋ ਕਦਮ ਅੱਗੇ ਵੱਧ ਕੇ ਵਿਖਾਵਾਂ। ਸੋ ਇਹਦੇ ਲਈ ਇੱਕ ਚੈਲੰਜ ਸੀਗਾ, ਕਿਉਂਕਿ ਇਹ ਨਾਲ ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ, ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ। ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੈਂਟੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ TSBA, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਯੋਗਦਾਨ ਰਿਹਾ। ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ। ਸੋ ਪੜ੍ਹਾਈ ਦੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ।
ਜਦੋਂ ਰਿਜ਼ਲਟ ਸੁਣਿਆ, ਕਿਹੋ ਜਿਹੀ ਐਕਸਾਈਟਮੈਂਟ?
ਬਸ ਇੱਕ ਵਾਰੀ ਤਾਂ ਮਤਲਬ ਕਿ ਬਹੁਤ ਹੈਰਾਨੀ ਹੋਈ, ਵਿਸ਼ਵਾਸ ਜਿਹਾ ਨਹੀਂ ਆਇਆ ਕਿ ਬੱਚੇ ਦੀ ਆਹ ਪੋਜੀਸ਼ਨ ਇੰਨੀ ਵਧੀਆ ਆ ਗਈ। ਸੋ ਸਾਨੂੰ ਉਮੀਦ ਸੀ ਵੀ ਬਹੁਤ ਸੋਹਣੇ ਮਾਰਕਸ ਆ ਜਾਣਗੇ, ਪਰ ਇਹ ਮਤਲਬ ਕਿ ਬਹੁਤ ਹੀ ਵਧੀਆ ਪ੍ਰਾਪਤੀ ਹੈ, ਬੜੀ ਸੋਹਣੀ ਖਬਰ ਹੈ। ਸੋ ਇਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ।
ਸੀਐਮ ਸਾਹਿਬ ਵੀ ਵਧਾਈਆਂ ਦੇ ਰਹੇ ਆ।
ਸੀਐਮ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਉਹਨਾਂ ਨੇ ਬੱਚੇ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਬੱਚਾ ਅੱਗੇ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੇਗਾ, ਮਿਹਨਤ ਕਰੇਗਾ।